ਪਿੰਡ ਚਕੋਹੀ ਵਿਖੇ ਦੂਸਰਾ ਕਬੱਡੀ ਕੱਪ ਕਰਵਾਇਆ ਗਿਆ। ਇਹ ਕਬੱਡੀ ਕੱਪ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਮਰਪਿਤ ਸਮੂਹ ਨਗਰ ਪੰਚਾਇਤ ਅਤੇ NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਵਿੱਚ NRI Nirbhai Singh Canada ਦਾ ਵਡਮੁੱਲਾ ਸਹਿਯੋਗ ਰਿਹਾ। ਇਸ ਕਬੱਡੀ ਕੱਪ ਵਿੱਚ ਹਰਿਆਣਾ ਸਮੇਤ ਹੋਰ ਦੂਰੋਂ ਨੇੜਿਓਂ ਟੀਮਾਂ ਨੇ ਭਾਗ ਲਿਆ। ਇਹਨਾਂ ਫਸਵੇਂ ਮੈਚਾਂ ਵਿੱਚੋਂ 35 ਕਿਲੋ ਫਾਸਟ ਚਕੋਹੀ ਤੇ ਸੈਕਿੰਡ ਦੂਰਾ ਰਹੀ ਅਤੇ 47 ਕਿਲੋ ਫਾਸਟ ਖੜਕ ਪਾਂਡਵਾ ਹਰਿਆਣਾ ਤੇ ਕੜਿਆਣਾ ਲੁਧਿਆਣਾ ਨੇ ਬਾਜੀ ਮਾਰੀ। NRI ਸਰਦਾਰ ਨਿਰਭੈ ਸਿੰਘ ਕੈਨੇਡਾ ਤੇ ਪ੍ਰਬੰਧਕਾਂ ਵੱਲੋਂ ਜੇਤੂ ਖਿਡਾਰੀਆਂ ਨੂੰ ਨਗਦ ਰਾਸ਼ੀ ਅਤੇ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਇਹ ਕਬੱਡੀ ਕੱਪ ਵਿਕਰਮਜੀਤ ਪੰਚ ਅਤੇ ਸਿਕੰਦਰ ਸਿੰਘ ਸਰਪੰਚ ਦੀ ਪ੍ਰਧਾਨਗੀ ਹੇਠ ਹੋਇਆ। ਸਰਪ੍ਰਸਤ NRI ਸਰਦਾਰ ਨਿਰਭੈ ਸਿੰਘ ਕੈਨੇਡਾ ਮੁੱਖ ਮਹਿਮਾਨ ਰਹੇ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ NRI ਸਰਦਾਰ ਨਿਰਭੈ ਸਿੰਘ ਕੈਨੇਡਾ ਨੇ ਆਖਿਆ, ਖੇਡਾਂ ਨਾਲ ਸਰੀਰ ਨਿਰੋਗ ਰਹਿੰਦਾ ਹੈ ਤੇ ਖੇਡਾਂ ਨਾਲ ਮੋਬਾਈਲ ਅਤੇ ਨਸ਼ਿਆਂ ਤੋਂ ਬਚਿਆ ਜਾ ਸਕਦਾ ਹੈ। ਇਸ ਲਈ ਵੱਧ ਤੋਂ ਵੱਧ ਖੇਡਾਂ ਵਿੱਚ ਭਾਗ ਲੈਣਾ ਚਾਹੀਦਾ ਹੈ। ਉਹਨਾਂ ਕਿਹਾ, ਆਉਣ ਵਾਲੇ ਸਮੇਂ ਵਿੱਚ ਪਿੰਡ ਚਕੋਹੀ ਵੱਡੇ ਪੱਧਰ ਤੇ ਖੇਡ ਮੇਲੇ ਕਰਵਾਏ ਜਾਣਗੇ। ਜਿੱਥੇ ਅੱਜ 35 ਕਿਲੋ, 47 ਕਿਲੋ ਦੀਆਂ ਟੀਮਾਂ ਨੇ ਭਾਗ ਲਿਆ। ਇੱਥੇ ਹੀ ਉਹਨਾਂ ਨੇ ਖੇਡ ਮੇਲੇ ਵਿੱਚ ਆਈਆਂ ਸੰਗਤਾਂ ਧੰਨਵਾਦ ਕੀਤਾ। ਉਹਨਾਂ ਦੱਸਿਆ ਕਿ ਲੰਗਰ ਦਾ ਪ੍ਰਬੰਧ ਗੁਰਦੁਆਰਾ ਗੁਰੂਸਰ ਸਾਹਿਬ ਚਕੋਹੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਤੇ ਸੰਗਤਾਂ ਨੂੰ ਅਟੁੱਟ ਵਰਤਾਇਆ ਗਿਆ। ਕਬੱਡੀ 47 ਕਿਲੋ ਦੇ ਜੇਤੂ ਟੀਮਾਂ ਨੂੰ ਇਨਾਮ ਦਿੱਤੇ ਗਏ। ਕਬੱਡੀ 47 ਕਿਲੋ ਜੇਤੂ ਦੇ ਟੀਮਾਂ ਨੂੰ ਇਨਾਮ NRI ਸਰਦਾਰ ਨਿਰਭੈ ਸਿੰਘ ਬੈਨੀਪਾਲ ਕੈਨੇਡਾ ਵੱਲੋਂ ਪਹਿਲਾ ਇਨਾਮ 5100 ਰੁਪਏ, ਦੂਸਰਾ ਇਨਾਮ 4100 ਰੁਪਏ ਅਤੇ ਵਧੀਆ ਰੇਡਾਂ ਤੇ ਜਾਫੀਆਂ ਨੂੰ ਨਗਦ ਰਾਸ਼ੀ ਇਨਾਮ ਵਜੋਂ ਮਾਣਿਆ। ਇਸੇ ਦੌਰਾਨ ਕਬੱਡੀ 35 ਕਿਲੋ ਦੇ ਖਿਡਾਰੀਆਂ ਨੂੰ ਮਨੀ ਗਿੱਲ USA ਵੱਲੋਂ ਪਹਿਲਾ ਇਨਾਮ 4100 ਰੁਪਏ, ਦੂਸਰਾ ਇਨਾਮ 3100 ਰੁਪਏ ਨਗਦ ਰਾਸ਼ੀ ਦਿੱਤੇ ਗਏ। ਇਸ ਕਬੱਡੀ ਕੱਪ ਦੀ ਕਮੈਂਟਰੀ ਗੁਰੀ ਖੰਨਾ ਨੇ ਆਪਣੇ ਸ਼ੇਅਰੋ ਸ਼ਾਇਰੀ ਦੌਰਾਨ ਖਿਡਾਰੀਆਂ ਵਿੱਚ ਜੋਸ਼ ਭਰਨ ਲਈ ਬਾਖੂਬੀ ਨਿਭਾਈ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸਰਪੰਚ ਸਿਕੰਦਰ ਸਿੰਘ ਚਕੋਹੀ ਦੇ ਪੁੱਤਰ ਹੀਰਾ ਕਬੱਡੀ ਪਲੇਅਰ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ NRI ਸਰਦਾਰ ਨਿਰਭੈ ਸਿੰਘ ਬੈਨੀਪਾਲ ਕੈਨੇਡਾ, ਵਿਕਰਮਜੀਤ ਪੰਚ, ਸਿਕੰਦਰ ਸਿੰਘ ਸਰਪੰਚ ਅਤੇ ਹੋਰ ਭਾਰੀ ਗਿਣਤੀ ਦਾ ਇਕੱਠ ਸੀ। PT news Punjab channel ਦੇ ਨਾਲ ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।
ਤੇ ਵੱਡਾ ਧੰਨਵਾਦ ਕਰਦੇ ਹਾਂ ਹੱਕ ਸੱਚ ਦਾ ਪਹਿਰੇਦਾਰ ਅਖਬਾਰ ਤੋਂ ਸਾਡੇ ਪੱਤਰਕਾਰ ਜੀ ਤਰਸੇਮ ਸਿੰਘ ਜੀ ਗਿੱਲ ਔਰ ਅਜਮੇਰ ਸਿੰਘ ਜੀ ਦੀਵਾ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ ਸਾਡੇ ਪੱਤਰਕਾਰ।
ਤੇਲ ਪਾਣੀ ਨੌਜਵਾਨ ਵਾਧਾ ਜਾ ਰਿਹਾ ਹੈ। ਹੁਣ ਵੇਖਦੇ ਵੀ ਇੱਧਰ ਦੋਵੇਂ ਦੇ ਦੋਵੇਂ ਗੱਭਰੂ ਤਿਆਰ ਬਰ ਤਿਆਰ ਆ। ਮੁੰਡਾ ਇੱਕ ਲਾਹੇ ਵਾਲਾ ਚੱਕਦਾ ਕੀਤਾ ਹੈ, ਟਰਾਈ ਸੋਹਣੀ ਕੀਤੀ ਹੈ, ਪਰ ਪੁਆਇੰਟ ਰੋਹਿਤ ਦਾ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਿਆ।
ਅਗਲੀ ਰੇਡ ਪਾਉਣ ਲਈ ਨੌਜਵਾਨ ਵਧਦਾ ਜਾ ਰਿਹਾ ਹੈ। ਬਹੁਤ ਸੋਹਣਾ ਮੁਕਾਬਲਾ ਹੈ। ਸਿਕੰਦਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਸਾਡੇ ਨਿਰਭੈ ਸਿੰਘ ਜੀ ਕੈਨੇਡਾ ਜੀ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਬਿਕਰਮਜੀਤ ਸਿੰਘ ਜੀ ਪੰਚ ਜੀ, ਉਹਨਾਂ ਦਾ ਵੀ ਤਹਿ ਦਿਲੋਂ ਵੱਡਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਹੈ ਸਾਡੇ ਧੰਨਵਾਦ ਹੈ। ਯਾਰ ਰੋਹਿਤ ਅਗਲੀ ਕਬੱਡੀ ਪਾ ਰਿਹਾ ਹੈ, ਰੋਹਿਤ ਅਗਲੀ ਕਬੱਡੀ ਪਾ ਰਿਹਾ ਤੇ ਨੰਬਰ ਜਾ ਰਿਹਾ ਹੈ। ਹੁਣ ਵੇਖਦੇ ਵੀ ਗੱਭਰੂ ਤਿੰਨ ਦੇ ਤਿੰਨੇ ਤਿਆਰ ਬਰ ਤਿਆਰ ਹੈ। ਤਿੰਨਾਂ ਵਿੱਚੋਂ ਨੌਜਵਾਨ ਭਾਲੂ ਫੇਰ ਟਰਾਈ ਕਰਦਾ ਹੈ। ਭਾਲੂ ਕਹਿੰਦੇ ਹਰਿਆਣੇ ਵਾਲਾ, ਹਰਿਆਣੇ ਕਾ ਸ਼ੋਰਾ, ਪਰ ਪੁਆਇੰਟ ਪੰਜਾਬ ਦਾ ਗੱਭਰੂ ਵਾਲਾ। ਤਾਂ ਸਾਹਮਣੇ ਪਈ ਰੇਡ ਤੇ ਪੁਆਇੰਟ ਦਾ ਫਤਿਹਾਬਾਦ ਦੀ ਟੀਮ ਦੇ ਹਿੱਸੇ ਵਿੱਚ ਜੁੜ ਗਿਆ। ਕਿਆ ਬਾਤ ਹੈ! ਲਓ ਖੇਡ ਦੇ ਮੈਦਾਨ ਦੇ ਵਿੱਚ ਭਾਈ ਜੀ ਰੇਡ ਤੇ ਮੁੰਡਾ ਫੜਿਆ ਨਾਲ ਚੱਕਦਾ ਕਿੱਟਾ ਕਰ ਗਿਆ ਕਮਾਲ। ਲਓ ਮੁੰਡਾ ਜਰਗੜੀ ਵਾਲਾ ਨੌਜਵਾਨ ਟੁੱਟ ਕੇ ਹੋ ਗਿਆ ਮੂਹਰੇ। ਜੇ ਜਰਗੜੀ ਵਾਲਿਆ ਜੱਫਾ ਲਾ ਦੇਵੇਂ ਸੋਹਣੇ, ਗੱਲ ਬਣ ਜਾਏ। ਸਰਦਾਰ ਗੁਰਪ੍ਰੀਤ ਸਿੰਘ ਜੀ ਪੰਚ ਸਾਹਿਬ, ਉਹਨਾਂ ਦੇ ਫਾਦਰ ਸਾਹਿਬ, ਬਹੁਤ ਬਹੁਤ ਧੰਨਵਾਦ ਸਟਾਰ ਇਹਨਾਂ ਦਾ ਵੀ। ਬਹੁਤ ਸੋਹਣਾ ਮੁਕਾਬਲਾ ਚੱਲ ਰਿਹਾ ਹੈ ਖੇਡ ਦੇ। ਫਤਿਹਾਬਾਦੀਆ ਰੇਡ ਪਾ ਰਿਹਾ ਹੈ। ਦੋਵੇਂ ਦੇ ਦੋਵੇਂ ਸਟਾਪਰ ਆ ਮੁੰਡੇ ਲੁਧਿਆਣੀਏ ਕਹਿੰਦੇ ਜਰਗੜੀ ਪਿੰਡ ਹੈ ਖਿਡਾਰੀਆਂ ਦਾ, ਪਰ ਹਲਕਾ ਜਿਹਾ ਟੱਚ ਕੀਤਾ, ਲੱਖਾਂ ਦੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਖਾਤੇ। ਬਹੁਤ ਸੋਹਣਾ ਮੁਕਾਬਲਾ ਜਿਹੜਾ ਚੱਲ ਰਿਹਾ ਖੇਡ ਦੇ ਮੈਦਾਨ ਦੇ ਵਿੱਚ।
ਬਹੁਤ ਸੋਹਣਾ, ਸਿੱਧੇ ਖਿੱਚ ਕੇ।
ਟਰਾਈ ਤੇ ਸੋਹਣੀ ਕਰ ਰਿਹਾ ਹੈ, ਟੀਮ ਦੇ ਹਿੱਸੇ ਵਿੱਚ ਜੁੜ ਗਿਆ। ਬੜਾ ਸੋਹਣਾ ਮੁਕਾਬਲਾ ਚੱਲ ਰਿਹਾ, ਬੜਾ ਇੰਟਰਸਟਿੰਗ ਮੁਕਾਬਲਾ ਚੱਲ ਰਿਹਾ ਹੈ। ਪਰ ਆ ਛੋਟੇ ਛੋਟੇ ਬੱਚਿਆਂ ਨੂੰ ਬੇਨਤੀ ਆ ਵੀ ਬਾਈ ਗਰਾਊਂਡ ਤੋਂ ਬਾਹਰ ਹੋ ਜੀ ਆਪਾਂ। ਆ ਛੋਟੇ ਛੋਟੇ ਆ ਨੈਕਸਟ ਮੈਚ ਦੀਆਂ ਟੀਮਾਂ ਬਾਈ ਜੀ ਗਰਾਊਂਡ ਤੋਂ ਬਾਹਰ। ਗੋਲਡੀ ਵੀਰ ਦੇ ਫਾਦਰ ਸਾਹਿਬ ਨੇ, ਇਧਰ ਸਾਡੇ ਨਿਰਭੈ ਸਿੰਘ ਜੀ ਕੈਨੇਡਾ ਵਾਲੇ ਬੈਠੇ ਆ, ਇਧਰ ਸਾਡਾ ਸਿਕੰਦਰ ਵੀਰ ਬੈਠਾ, ਇਧਰ ਬਿਕਰਮਜੀਤ ਵੀਰ ਬੈਠਾ। ਇਹ ਮੈਚਾਂ ਦਾ ਨਜ਼ਾਰਾ ਤੱਕ ਰਿਹਾ ਔਰ ਸਾਡੇ ਅਵਤਾਰ ਸਿੰਘ ਜੀ ਸਰਪੰਚ ਸਾਹਿਬ, ਕੋਟਲਾ ਢੱਕ ਪਿੰਡ ਜਿਹਨਾਂ ਦਾ, ਔਰ ਸਾਰੇ ਸਹਿਯੋਗੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਹਰਦਿਆਲ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਸਤਨਾਮ ਸਿੰਘ ਜੀ, ਬਲਵਿੰਦਰ ਕੌਰ ਜੀ ਬੈਨੀਪਾਲ, ਗੁਰਵਿੰਦਰ ਕੌਰ ਜੀ ਬੈਨੀਪਾਲ। ਸਮੁੱਚੇ ਇਹ ਆਪਾਂ ਜ਼ਰੂਰ ਬੋਲਾਂਗੇ ਵੀ ਇੰਨੀ ਮਾਇਆ ਜਿਹੜੀ ਹੈ ਇਕੱਤਰ ਹੋਈ ਆ। ਉਹ ਖੇਡ ਦੇ ਮੈਦਾਨ ਵਿੱਚ ਪੈਂਦੀ ਰੇਡ, ਲੱਗਿਆ ਤਾਂ ਜ਼ੋਰ, ਪੁਆਇੰਟ ਧਾਵੀ ਦੀ ਟੀਮ ਦੇ ਹਿੱਸੇ ਵਿੱਚ ਜੁੜ ਗਿਆ। ਕਿਆ ਬਾਤ ਹੈ! ਲਓ ਖੇਡ ਦੇ ਮੈਦਾਨ ਦੇ ਵਿੱਚ ਭਾਈ ਜੀ ਰੇਡ ਤੇ ਮੁੰਡਾ ਫੜ ਲਿਆ, ਚੱਕਦਾ ਕਿੱਟਾ ਕਰ ਗਿਆ ਕਮਾਲ।
ਲਓ ਮੁੰਡਾ ਜਰਗੜੀ ਵਾਲਾ ਨੌਜਵਾਨ ਟੁੱਟ ਕੇ ਹੋ ਗਿਆ ਮੂਹਰੇ। ਜੇ ਜਰਗੜੀ ਵਾਲਿਆ ਜੱਫਾ ਲਾ ਦੇਵੇ ਸੋਹਣੇ, ਗੱਲ ਬਣ ਜਾਏ। ਸਰਦਾਰ ਗੁਰਪ੍ਰੀਤ ਸਿੰਘ ਜੀ ਪੰਜ ਸਾਹਿਬ, ਉਹਨਾਂ ਦੇ ਫਾਦਰ ਸਾਹਿਬ, ਬਹੁਤ ਬਹੁਤ ਧੰਨਵਾਦ ਸਤਿਕਾਰ ਇਹਨਾਂ ਦਾ ਵੀ। ਬਹੁਤ ਸੋਹਣਾ ਮੁਕਾਬਲਾ ਚੱਲ ਰਿਹਾ ਹੈ ਖੇਡ ਦੇ। ਫਤਿਹਾਂ ਵਾਲੀਆਂ ਰੇਡ ਪਾ ਰਿਹਾ ਹੈ। ਦੋਵੇਂ ਦੇ ਦੋਵੇਂ ਸਟਾਪਰ ਆ। ਮੁੰਡੇ ਲੁਧਿਆਣੀਏ ਕਹਿੰਦੇ ਜਰਗੜੀ ਪਿੰਡ ਹੈ ਖਿਡਾਰੀਆਂ ਦਾ, ਪਰ ਹਲਕਾ ਜਿਹਾ ਟੱਚ ਕੀਤਾ, ਲੱਖਾਂ ਦੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਖਾਤੇ। ਬਹੁਤ ਸੋਹਣਾ ਮੁਕਾਬਲਾ ਜਿਹੜਾ ਚੱਲ ਰਿਹਾ ਖੇਡ ਦੇ ਮੈਦਾਨ ਦੇ ਵਿੱਚ।
ਟਰਾਈ ਤੇ ਸੋਹਣੀ ਕਰ ਰਿਹਾ ਹੈ, ਆਪਣੀ ਟੀਮ ਦੇ ਹਿੱਸੇ ਵਿੱਚ ਜੁੜ ਗਿਆ।
ਬੜਾ ਸੋਹਣਾ ਮੁਕਾਬਲਾ ਚੱਲ ਰਿਹਾ, ਬੜਾ ਇੰਟਰਸਟਿੰਗ ਮੁਕਾਬਲਾ ਚੱਲ ਰਿਹਾ ਹੈ। ਪਰ ਆ ਛੋਟੇ ਛੋਟੇ ਬੱਚਿਆਂ ਨੂੰ ਬੇਨਤੀ ਆ ਵੀ ਬਾਈ ਗਰਾਊਂਡ ਤੋਂ ਬਾਹਰ ਹੋ ਜੀ ਆਪਾਂ। ਆ ਛੋਟੇ ਛੋਟੇ ਆ ਨੈਕਸਟ ਮੈਚ ਦੀਆਂ ਟੀਮਾਂ ਬਾਈ ਜੀ ਗਰਾਊਂਡ ਤੋਂ ਬਾਹਰ ਵਿੱਚ ਨੇ। ਤਿੰਨਾਂ ਵਿੱਚੋਂ ਕਿਹੜਾ ਨੌਜਵਾਨ ਲਾ ਕੇ ਜੱਫਾ ਕਮਾਲ ਕਰਦਾ ਹੈ। ਆਹ ਦੇਖਦੇ ਵੀ ਨੰਬਰ ਧਾਵੀ ਦੇ ਖਾਤੇ ਵਿੱਚ ਜੁੜ ਗਿਆ ਹੈ ਕਿ ਧਾਵੀਆਂ ਦਾ ਮੁਕਾਬਲਾ ਚੱਲ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਬੜਾ ਸੋਹਣਾ ਮੁਕਾਬਲਾ ਹੈ, ਬੜਾ ਸੋਹਣਾ ਮੁਕਾਬਲਾ ਹੈ। ਹਰਿਆਣੇ ਵਾਲਾ ਫੜ ਗਿਆ ਗੋਟਾ, ਫੜ ਗਿਆ ਗੋਟਾ, ਕਹਿੰਦਾ ਹੁਣ ਆ ਰਿਹਾ। ਸਿਕੰਦਰ ਸਿੰਘ ਜੀ ਸਰਪੰਚ, ਵਿਕਰਮਜੀਤ ਸਿੰਘ ਜੀ ਪੰਚ, ਨਿਰਭੈ ਸਿੰਘ ਜੀ ਕੈਨੇਡਾ, ਬੱਕਾ ਇਟਲੀ, ਮਣੀ ਗਿੱਲ USA, ਅਮਨ ਜੈਲਦਾਰ USA, Sikandar sarpanch ਦੇ ਨਾਲ ਗੁਰਪ੍ਰੀਤ ਸਿੰਘ ਜੀ ਪੰਚ, ਹਰਦਿਆਲ ਸਿੰਘ ਜੀ ਪੰਚ, ਸਤਨਾਮ ਸਿੰਘ ਜੀ ਪੰਚ, ਬਲਵਿੰਦਰ ਸਿੰਘ ਜੀ, ਬਲਵਿੰਦਰ ਕੌਰ ਜੀ ਪੰਚ, ਗੁਰਵਿੰਦਰ ਕੌਰ ਜੀ ਪੰਚ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਰੈਣੀ ਪੰਡਤ ਵੀਰ ਦਾ ਵੱਡਾ ਧੰਨਵਾਦ ਹੈ। ਹਰਦੀਪ ਸਿੰਘ ਜੀ ਸੁੱਖਾ ਠੇਕੇਦਾਰ, ਗੁਰਮੀਤ ਸਿੰਘ ਜੀ ਕਾਟੂ ਪੰਡਤ, ਵਾਸੀ ਡਾਕਟਰ, ਸੁਖਦੇਵ ਸਿੰਘ ਜੀ ਗੋਰਖਾ ਵੀਰ, ਰਾਜੂ ਵੀਰ ਕਾਲਾ ਵੀਰ ਔਰ ਸਾਡਾ ਮਨਦੀਪ ਕਾਲੀ ਵੀਰ, ਸਾਰੇ ਦਾ ਸਰਦਾਰ ਦਰਸ਼ਨ ਸਿੰਘ ਜੀ ਬੈਠੇ ਆ, ਉਹਨਾਂ ਦਾ ਵੀ ਤਹਿ ਦਿਲੋਂ ਅਸੀਂ ਵੱਡਾ ਧੰਨਵਾਦ ਕਰਦੇ ਆ। ਔਰ ਸਾਡੇ ਪਰਮਿੰਦਰ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ। ਖਿਡਾਰੀ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਖਿਡਾਰੀ ਤਿੰਨ ਦੇ ਤਿੰਨ ਸਟਾਪਰ। ਹੁਣ ਦੇਖਦੇ ਵੀ ਚਾਰ ਵਰ ਚਾਰ, ਤਿੰਨਾਂ ਵਿੱਚੋਂ ਕਿਹੜਾ ਨੌਜਵਾਨ ਗੱਲ ਵੱਖਰੀ ਬਣਾਉਂਦਾ ਹੈ, ਕਿਹੜਾ ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ ਕਰਦਾ। ਗੈਵੀ ਰਣੀਏ ਵਾਲਾ, ਰਣੀਏ ਵਾਲਾ, ਗੈਵੀ ਰਣੀਏ ਵਾਲਾ, ਰਣੀਏ ਵਾਲਾ, ਰਣੀਏ ਵਾਲਾ ਕਈ ਦਾ ਮਾਰ ਗਿਆ, ਕਈ ਦਾ ਮਾਰ ਗਿਆ। ਵੱਜਦੇ ਪੰਪ, ਵੱਜਦੇ ਪੰਪ, ਵੱਜਦੇ ਪੰਪ, ਵੱਜਦੇ ਪੰਪ, ਵੱਜਦੇ ਪੰਪ। ਲੱਗਿਆ ਪਿਆ ਜ਼ੋਰ, ਲਾ ਦੇ ਜ਼ੋਰ ਥੋੜਾ ਜਿਹਾ ਹੋਰ। ਇੱਕ ਵਾਰ ਤਾੜੀਆਂ ਮਾਰ ਦਿਓ ਸਾਰੀ ਸੰਗਤ। ਬਹੁਤ ਸੋਹਣਾ ਮੁਕਾਬਲਾ ਚੱਲ ਰਿਹਾ ਹੈ। ਆ ਲਾਸਟ ਦੇ ਪਲ ਖੇਡੇ ਜਾ ਰਹੇ ਆ। ਇੱਧਰ ਦੇਖਦਾ ਵੀ ਕੜਿਆਣੇ ਵਾਲਾ, ਕੜਿਆਣੇ ਵਾਲਾ ਪਾਲਾ ਵੀ ਮੋਢੇ ਕਰੀ ਆਉਂਦਾ ਹੈ। ਕੜਿਆਣੇ ਵਾਲਾ ਪਾਲਾ ਵੀ ਮੂੰਹ ਤੇ ਕਰੀ ਆਉਂਦਾ ਹੈ। ਕੜਿਆਣੇ ਵਾਲਾ ਪਾਲਾ ਵੀ ਮੂੰਹ ਤੇ ਕਰੀ ਆਉਂਦਾ ਹੈ। ਇਹਨੂੰ
ਉਹ ਕਾਲਾ ਪਾਣੀ ਵਾਹਦਾ ਜਾ ਰਿਹਾ।
ਜਿਹੜੇ ਖੁਸ਼ ਆ ਵੀ ਸਾਡੇ ਪਿੰਡ ਦੇ ਸੈਕੰਡ ਪ੍ਰਾਈਜ਼ ਜਿਹੜਾ 4100 ਰੁਪਇਆ ਕਬੱਡੀ 47 ਕਿਲੋ ਭਾਰ ਵਰਗ ਦਾ। ਸੈਕੰਡ ਪ੍ਰਾਈਜ਼ ਜਿਹੜਾ 4100 ਰੱਖਿਆ ਗਿਆ ਸੀਗਾ, ਉਹ ਦਿੱਤਾ ਜਾ ਰਿਹਾ। ਕੜਿਆਣੇ ਦੀ ਟੀਮ ਨੇ ਕਈ ਟੀਮਾਂ ਨੂੰ ਹਰਾ ਕੇ ਮੁੰਡਿਆਂ ਨੇ ਸੋਹਣੀ ਖੇਡ ਦਾ ਪ੍ਰਦਰਸ਼ਨ ਕੀਤਾ। ਬਹੁਤ ਫਾਸਟ ਟੀਮ ਨੂੰ ਕਬੱਡੀ 47 ਕਿਲੋ ਭਾਰ ਵਰਗ ਦੀ ਖਾੜਕ ਪਾਣ ਦਾ ਹਰਿਆਣਾ ਜ਼ਿਲ੍ਹਾ ਕਹਿੰਦੇ ਵੀ ਪਿਛਲੇ ਸਾਲ ਵੀ ਫਾਸਟ ਸੀਗੇ, ਇਸ ਸਾਲ ਵੀ ਫਾਸਟ ਹੈ। ਵਾਹਿਗੁਰੂ ਦੀ ਮਿਹਰ ਹੈ। ਵਧੀਆ ਟੀਮ ਜਿਹੜੀ ਜ਼ਿਲ੍ਹੇ ਨੇ ਸਪਾਂਸਰ ਕੀਤੀ ਹੈ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਮੁਬਾਰਕ ਹੈ। ਫਾਸਟ ਟੀਮ ਸਟਾਰ ਜਿਹੜਾ ਦਿੱਤਾ ਜਾਂਦਾ ਕੈਨੇਡਾ ਵਾਲੇ ਨਿਰਭੈ ਸਿੰਘ ਜੀ ਬੈਨੀਪਾਲ ਸਾਹਿਬ ਇਹ।
ਤੇ ਗੱਲਬਾਤ ਕਰਦੇ ਆ ਪਿੰਡ ਚਕੋਹੀ ਜੋ ਟੂਰਨਾਮੈਂਟ ਹੋਇਆ ਤੇ ਇੱਥੋਂ ਦੇ ਪ੍ਰਬੰਧਕ ਸਰਪੰਚ ਸਾਹਿਬ। ਤੇ ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਤੇ ਜੋ ਅੱਜ ਪ੍ਰੋਗਰਾਮ ਹੋਇਆ ਤੇ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਆਪਣੇ ਪਿੰਡ 2 ਨਵੰਬਰ ਨੂੰ ਟੂਰਨਾਮੈਂਟ ਰੱਖਿਆ ਗਿਆ ਸੀ, ਉਹ ਅੱਜ ਸਹੀ ਸਲਾਮਤ ਐਨ ਰਾਈਟ ਟਾਈਮ ਤੇ ਪੂਰਨ ਹੋ ਗਿਆ, ਸੰਪੰਨ ਹੋ ਗਿਆ ਜੀ। ਤੇ ਆਪਣੇ NRI ਵੀਰਾਂ ਦੇ ਯਾਰੇ ਪਿੰਡ ਦੀ ਸਾਧ ਸੰਗਤ ਸਾਰੀ ਨਾਲ ਜਾਣੀ ਕਿ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ, ਨਗਰ ਨਿਵਾਸੀਆਂ ਦਾ, ਪਿੰਡ ਵਾਸੀਆਂ ਦਾ ਵੀ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ। ਇਸ ਸਮੂਹ ਨਗਰ ਪੰਚਾਇਤ, ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਤੇ ਕਿੰਨਵਾਂ ਟੂਰਨਾਮੈਂਟ ਸੀਗਾ ਜੀ ਇਹ?
ਇਹ ਆਪਣਾ ਦੂਜਾ ਟੂਰਨਾਮੈਂਟ ਸੀ।
ਤੇ ਕਿੰਨੀਆਂ ਟੀਮਾਂ ਨੇ ਭਾਗ ਲਿੱਤਾ?
ਟੀਮਾਂ ਆਪਣੀਆਂ 25, 20 25 ਟੀਮਾਂ ਨੇ ਭਾਗ ਲਿਆ, 35 ਕਿਲੋ ਦੀਆਂ ਨੇ ਜੀ, 20 25 ਟੀਮਾਂ 47 ਕਿਲੋ ਦੀਆਂ।
ਜੀ। ਜੇਤੂ ਟੀਮ ਕਿਹੜੇ ਪਿੰਡ ਦੀਆਂ ਜੇਤੂ ਰਹੇ?
ਜੇਤੂ ਫਾਸਟ ਪਿੰਡ ਚਕੋਹੀ ਦੀ 35 ਕਿਲੋ ਜੀ, ਸੈਕਿੰਡ ਰਹੀ ਆ ਜੀ ਫਸਟ ਆਪਣੇ ਹਰਿਆਣਾ ਜੀ, ਤੇ ਸੈਕਿੰਡ ਰਹੀ ਆ ਆਪਣੇ ਲਾਡੋਵਾਲ, ਹਾਂ ਸੌਰੀ ਲਾਡੋਵਾਲ।
ਹਰਿਆਣਾ। ਲਾਡੋਵਾਲ।
ਤੇ ਗੁਰਦੁਆਰਾ ਸਾਹਿਬ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਵੱਲੋਂ ਹੀ ਕਮੇਟੀ ਨੇ ਬਹੁਤ ਹੀ ਸਾਡਾ ਸਾਥ ਦਿੱਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ। ਲੰਗਰ ਦੀ ਜੋ ਸੇਵਾ ਦਿੱਤੀ ਹੈ ਜੀ, ਬਹੁਤ ਧੰਨਵਾਦ ਹੈ ਜੀ।
ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਦਾ ਜਿੰਨਾ ਸਹਿਯੋਗ ਹੈ ਟੂਰਨਾਮੈਂਟ ਨੂੰ ਦਿੱਤਾ, ਪਹਿਲਾਂ ਤਾਂ ਅਸੀਂ ਨਗਰ ਦਾ ਧੰਨਵਾਦ ਕਰਦੇ ਹਾਂ। ਉਹ ਤੋਂ ਬਾਅਦ ਜੀ NRI ਭਰਾਵਾਂ ਦਾ, ਉਹ ਤੋਂ ਬਾਅਦ ਜਿੰਨੇ ਬਾਹਰੋਂ ਸੰਗਤਾਂ ਪਹੁੰਚੀਆਂ ਨੇ ਇੱਥੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਅਸੀਂ ਇਸ ਕਰਕੇ ਟੂਰਨਾਮੈਂਟ ਕਰਾਇਆ ਵੀ ਜਿਹੜੇ ਬੱਚੇ ਨੇ ਗਲਤ ਰਸਤੇ ਤੇ ਨਸ਼ਿਆਂ ਤੇ ਤੁਰਦੇ ਨੇ, ਉਹਨਾਂ ਦੇ ਉਹ ਥੋੜਾ ਬਹੁਤਾ ਇਸ ਲਾਈਨ ਨੂੰ ਤੁਰਨ, ਤੇ ਇਸ ਕਰਕੇ ਅਸੀਂ ਇਹ ਟੂਰਨਾਮੈਂਟ ਕਰਵਾਇਆ ਵੀ ਰਲ ਮਿਲ ਕੇ ਬੱਚੇ ਜਿਹੜਾ ਧਿਆਨ ਉਹ ਨਸ਼ਿਆਂ ਤੋਂ ਹਟ ਕੇ ਇਹ ਖੇਡਾਂ ਕੰਨੀ ਨੂੰ ਜਾਵੇ।
ਮੁੱਖ ਮਹਿਮਾਨ ਸਰਦਾਰ ਤਨਪ੍ਰੀਤ ਸਿੰਘ ਸੌਂਦ ਸੀ, ਪਹੁੰਚੇ ਨਹੀਂ ਤੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਬਹੁਤ ਜ਼ਰੂਰੀ ਕੰਮ ਸੀ, ਉਹਨਾਂ ਨੇ ਮੌਕੇ ਤੇ ਸਾਨੂੰ ਆ ਦੱਸਿਆ ਵੀ ਉਹਨਾਂ ਦੇ ਅੱਜ 5 ਪ੍ਰੋਗਰਾਮ ਸੀਗੇ, ਇਸ ਕਰਕੇ ਉਹ ਆ ਨਹੀਂ ਸਕੇ। ਉਹਨਾਂ ਨੇ ਸਾਨੂੰ ਸੁਨੇਹਾ ਭੇਜਿਆ ਵੀ ਮੈਂ ਕਿਤੇ ਫੇਰ ਕੋਈ ਪ੍ਰੋਗਰਾਮ ਰੱਖਾਂਗੇ, ਉੱਥੇ ਆ ਜਾ। ਨਾਲੋਂ ਵੱਡਾ ਕੰਮ ਜੀ ਸਾਡਾ ਗੁਰੂ ਸਰ ਦੀ ਕਮੇਟੀ ਆ ਜਿਹੜੀ, ਉਸ ਨੇ ਸਾਡਾ ਸਾਥ ਦਿੱਤਾ, ਜਿਹੜਾ ਨਗਰ ਨੂੰ ਸਾਰੇ ਆਈ ਸੰਗਤਾਂ ਦਾ ਔਰ ਨਗਰ ਦਾ ਜਿੰਨਾ ਵੀ ਲੰਗਰ ਦਾ ਪ੍ਰੋਗਰਾਮ ਸੀ ਉਹ ਸਾਨੂੰ ਸਾਰਾ ਕਮੇਟੀ ਨੇ ਇੱਥੇ ਦਿੱਤਾ ਹੈਗਾ। ਸਾਰਾ ਲੰਗਰ ਗੁਰਦੁਆਰਾ ਸਾਹਿਬ ਦੀ ਕਮੇਟੀ ਕੰਨੀਓ ਇਹ ਚੱਲਿਆ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਛੇਵੇਂ ਪਾਤਸ਼ਾਹ ਦੀ ਗੁਰੂ ਸਾਹਿਬ ਹਰਗੋਬਿੰਦ ਸਾਹਿਬ ਜੀ, ਠੀਕ ਹੈ ਜੀ।